ਗੱਡੀਆਂ ਦੇ ਸ਼ੀਸ਼ੇ ਭੰਨੇ ਆ ਖੁਦ, ਠੀਕ ਹੈ। ਮੈਂ ਜਮਾਂ ਸ਼ਾਂਤਮਈ ਬੈਠੇ ਸੀਗੇ, ਦੋ ਬੱਸਾਂ ਭਰਤੀਆਂ ਸੀਗੀਆਂ, ਦੋ ਬੱਸਾਂ ਬਿਲਕੁਲ ਫੁੱਲ ਹੋ ਕੇ ਜਾ ਚੁੱਕੀਆਂ ਸੀਗੀਆਂ, ਕੋਈ ਸਾਧਨ ਨਹੀਂ ਸੀਗਾ ਚੜਨ ਵਾਸਤੇ, ਤੇ ਉਹਨਾਂ ਇੰਨਾ ਇਕੱਠ ਇੰਨਾ ਸੀਗਾ ਤੇ ਉਹਨਾਂ ਨੇ ਫਿਰ ਹ- ਇੱਥੇ ਆ ਕੇ, ਇਹ ਪੁਆਇੰਟ ਤੇ ਆ ਕੇ ਜਿੱਥੇ ਤੁਸੀਂ ਖੜੇ ਆ, ਇੱਥੇ ਆ ਕੇ ਲਾਠੀ ਚਾਰਜ ਸ਼ੁਰੂ ਕੀਤਾਗਾ ਤੇ ਲੋਕਾਂ ਦੇ ਸ਼ੀਸ਼ੇ ਭੰਨੇ ਵੀ, ਉਹ ਉੱਥੇ ਤਾਈਂ ਦੇਖ ਲਓ। ਮਤਲਬ ਇੰਨਾ ਧੱਕਾ ਕੀਤਾਗਾ, ਨਜਾਇਜ਼ ਧੱਕਾ ਕੀਤਾਗਾ। ਮੈਂ ਇੱਥੋਂ ਉਦੋਂ ਦਾ ਖੁਦ ਇੱਥੇ ਸੀਗਾ।
ਬਾਈ ਜੀ, ਬਾਈ ਜੀ, ਜਿਹੜੀ
ਸੇਵਾ ਦੇ ਵਿੱਚ ਸੀ, ਸੇਵਾ ਕਰ ਰਹੇ ਸੀ।
ਜੀ ਜੀ ਮਾਨ ਸਰਕਾਰ ਦਾ ਕਿਹੋ ਜਿਹਾ ਤੁਹਾਨੂੰ ਲੱਗਦਾ, ਜਿਵੇਂ ਕਹਿੰਦੇ ਹੋ ਤੁਸੀਂ ਇਹ ਚੁਰਾਸੀ ਵਾਲਾ ਮਾਹੌਲ ਫੇਰ ਲੋਕਾਂ ਨੂੰ ਯਾਦ ਕਰਾਤਾ, ਕਹਿੰਦੇ ਚੁਰਾਸੀ ਵਾਲਾ ਮਾਹੌਲ ਬਣਦਾ ਜਾ ਰਿਹਾ।
ਬਈ ਬੱਚੇ ਬੱਚੇ ਦੀ ਮੂੰਹ ਤੇ ਇਹੀ ਆਵਾਜ਼ ਆ ਵੀ ਚੁਰਾਸੀ ਵਾਲਾ ਮਾਹੌਲ ਬਣ ਗਿਆ। ਅੱਜ ਤੁਸੀਂ ਦੇਖ ਲਓ ਵਾੜੇ ਭਾਈਕੇ ਦੇ ਵਿੱਚ, ਉੱਥੇ ਤਾਂ ਹੋਇਆ ਹੀ ਸੀਗਾ ਜਿਹੜਾ ਹੋਣਾ ਸੀਗਾ ਖਨੌਰੀ ਬਾਰਡਰ ਤੇ। ਅੱਜ ਵਾੜੇ ਭਾਈਕੇ ਪਿੰਡ ਦੇ ਵਿੱਚ ਆ ਕੇ ਜਿਹੜਾ ਇਹਨਾਂ ਨੇ ਅਤਿਆਚਾਰ ਕੀਤਾ, ਲਾਠੀਚਾਰਜ ਕੀਤਾਗਾ, ਬਹੁਤ ਹੀ ਨਿੰਦਣਯੋਗ ਆ। ਸਾਡੇ ਬਜ਼ੁਰਗ ਜਿਹੜੇ ਆਪਦੇ ਬਾਰ ਦੇ ਵਿੱਚ ਖੜੇ ਸੀ ਨਾ, ਉਹਨਾਂ ਨੂੰ ਵੀ ਕੁੱਟਿਆ ਡਾਂਗਾਂ ਨਾਲ। ਉਹ ਹੁਣ ਡਾਕਟਰ ਦੇ ਉੱਥੇ ਪਏ ਆ, ਤੇ ਨਹੀਂ ਤਾਂ ਪਿੰਡ ਵਿੱਚ ਜਾ ਕੇ ਦੇਖ ਲਓ, ਉਹਨਾਂ ਦੇ ਪੱਟੀਆਂ ਬੰਨੀਆਂ, ਪੱਟੀਆਂ ਕਰਾਈ ਜਾਂਦੇ ਆ।
ਜੀ ਜੀ
ਭਾਈ, ਜਿਹੜਾ ਮੋਦੀ ਸਾਹਿਬ ਨੇ ਇੰਨੇ ਸਾਲਾਂ ਚ ਕੀਤਾ ਨਹੀਂ, ਉਹਨਾਂ ਨੇ ਵੀ ਤਸ਼ੱਦਦ ਇੰਨਾ ਨਹੀਂ ਕੀਤਾ, ਇੰਨਾ ਧੱਕੇ ਨਾਲ ਨਹੀਂ ਧਰਨਾ ਚੁਕਾਇਆ, ਪੰਜਾਬ ਸਰਕਾਰ ਪੰਜਾਬ ਦੀ ਹੋ ਕੇ ਫਿਰ ਵੀ ਇਹੋ ਕੁਛ ਕਰਦੀ।
ਹਾਂ ਹਾਂ ਭਗਵੰਤ ਮਾਨ ਨੇ ਕਰਵਾਤਾ ਜਿੰਨਾ ਮੋਦੀ ਨੇ ਨਹੀਂ ਸੀ ਕਰਵਾਇਆ। ਕਹਿਣ ਦਾ ਵਾਕਈ ਸਹੀ ਗੱਲ ਹੋ ਗਈ ਵੀ ਅੱਜ।
ਨਹੀਂ, ਤੁਸੀਂ ਕਿਸਾਨ ਕਹਿੰਦੇ ਸਾਨੂੰ ਦਿੱਲੀ ਨਹੀਂ ਟੱਪਣ ਦਿੰਦੀ ਅ, ਹਰਿਆਣਾ ਸਰਕਾਰ, ਅਸੀਂ ਦਿੱਲੀ ਜਾਣਾ। ਤੁਸੀਂ ਦਿੱਲੀ ਦੀ ਛੱਡੋ, ਹਰਿਆਣਾ ਦੀ ਛੱਡੋ, ਤੁਹਾਨੂੰ ਤਾਂ ਪੰਜਾਬ ਦੇ ਵਿੱਚ ਹੀ ਆਜ਼ਾਦੀ ਨਹੀਂ, ਤੁਸੀਂ ਪੰਜਾਬ ਦੇ ਵਿੱਚ ਆਪਦੇ ਪ੍ਰੋਟੈਸਟ ਕਰ ਲਓ।
ਬਾਈ, ਪ੍ਰੋਟੈਸਟ ਕਰਨਾ ਔਰ ਕਾਨੂੰਨ ਦੇ ਵਿੱਚ ਵੀ ਲਿਖਿਆ ਵੀ ਸ਼ਾਂਤਮਈ ਪ੍ਰੋਟੈਸਟ ਕਿਤੇ ਵੀ ਆਪਦੀ ਹੱਕਾਂ ਮ- ਮ- ਮੰਨੀਆਂ ਹੋਈਆਂ ਮੰਗਾਂ ਦੇ ਕਰ ਸਕਦਾਗਾ। ਜਮਾਂ ਸ਼ਾਂਤਮਈ ਇੱਥੇ ਨਾ ਘੱਟੋ ਘੱਟ ਹਜ਼ਾਰ ਬੰਦਾ ਦੇ ਸ਼ਾਂਤਮਈ ਅ, ਬੈਠਾ ਸੀਗਾ, ਤੇ ਪੁਲਿਸ ਨੇ ਆਈ ਆ, ਥੋੜੀ ਬਹੁਤੀ ਗੱਲਬਾਤ ਕੀਤੀ ਆ, ਕਹਿੰਦੇ ਤੁਸੀਂ ਸਾਈਡ ਤੇ ਹੋ ਕੇ ਪ੍ਰਦਰਸ਼ਨ ਕਰ ਲਓ। ਤੇ ਪਰ ਜਿਹੜੇ ਮੋਹਤਬਾਰ ਬੰਦੇ ਸੀ, ਉਹ ਕਹਿੰਦੇ ਵੀ ਅਸੀਂ ਜਿੰਨਾ ਚਿਰ ਸਾਡੇ ਫੜੇ ਹੋਏ ਕਿਸਾਨ ਨੇਤਾ ਨੇ ਜਾਂ ਜੋ ਲੀਡਰਸ਼ਿਪ ਆ, ਉਹਨਾਂ ਨੂੰ ਰਿਹਾ ਕਰ ਦਿਓ, ਅਸੀਂ ਸ਼ਾਂਤਮਈ ਪਾਸੇ ਹੋ ਜਾਂਗੇ ਸਾਈਡ ਤੇ।
ਬਈ ਕਿਸਾਨ ਜਥੇਬੰਦੀਆਂ ਦਾ ਕਹਿੰਦੇ ਦੋ ਹਜ਼ਾਰ ਬਾਈ ਚ ਕਿਤੇ ਨਾ ਕਿਤੇ ਇੱਕ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਵੀ ਸਮਰਥਨ ਰਿਹਾ, ਸਰਕਾਰ ਬਣਾਉਣ ਚ ਵੱਡਾ ਯੋਗਦਾਨ ਰਿਹਾ, ਫਿਰ ਵੀ ਇਸ ਇਸ ਤਰੀਕੇ ਨਾਲ ਕੀਤਾ ਗਿਆ।
ਬਈ ਉਹ ਭੋਲੇ ਭਾਲੇ ਲੋਕ ਸੀਗੇ, ਹੁਣ ਉਹਨਾਂ ਨੂੰ ਵੀ ਉਹਨਾਂ ਦੇ ਵੀ ਕ- ਕੰਨੀ ਹੱਥ ਲੱਗ ਗਏ ਆ, ਉਹਨਾਂ ਨੂੰ ਪਤਾ ਲੱਗ ਗਿਆ। ਉਹ ਹੁਣ ਤਾਂ ਕਿਸਾਨਾਂ ਦੇ ਪਈਆਂ ਨਾ, ਤੇ ਆਉਣ ਵਾਲੇ ਦੋ ਚਾਰ ਮਹੀਨੇ ਤੇ ਉਹਨਾਂ ਦੇ ਵੀ ਛਿੱਤਰ ਇਸੇ ਤਰ੍ਹਾਂ ਜੇ ਨਾ ਪਿੰਡਾਂ ਦੇ ਵਿੱਚ ਆ ਕੇ ਲ- ਡੰਡੇ ਪੈਣਗੇ ਤਾਂ ਤਾਂ ਵੇਖਿਓ ਤੁਸੀਂ।
ਤੁਹਾਡੇ ਵੀ ਅੱਖਾਂ 'ਚ ਪਾਣੀ ਹੈ ਇਸ ਤਰੀਕੇ ਨਾਲ?
ਬਈ ਅਸੀਂ ਸੇਵਾਦਾਰ ਸੀਗੇ, ਠੀਕ ਹੈ, ਹੁਣ ਵੀ ਸਮਾਨ ਚੱਕੀ ਜਾਂਦੇ ਉੱਥੋਂ, ਅੱਖਾਂ 'ਚ ਪਾਣੀ ਕੋਈ ਗੱਲ ਨਹੀਂ, ਤਾਂ ਪਸੀਨਾ ਚੱਲ ਠੀਕ ਹੈ, ਠੀਕ ਹੈ, ਪਰ ਹਬੜਾ ਦਬੜੀ ਦੇ ਵਿੱਚ ਜੋ ਕੁਛ ਮੈਂ ਦੇਖਿਆ ਇੱਥੇ, ਉਹ ਬਹੁਤ ਹੀ ਨਿੰਦਣਯੋਗ ਸੀਗਾ। ਇੱਥੇ ਸੀਸੀ ਕੈਮਰੇ ਹੈ ਨਹੀਂਗੇ। ਜੇ ਤੁਸੀਂ ਸੀਸੀ ਕੈਮਰੇ ਕਿਤੇ ਚੈੱਕ ਹੁੰਦੇ ਇੱਥੇ, ਤਾਂ ਜਿਹੜੀਆਂ ਲਾਈਵ ਵੀਡੀਓ ਬਣੀਆਂ ਆ ਜਾਣਗੀਆਂ, ਮੂਹਰੇ ਆ ਜਾਣਗੀਆਂ। ਜੋ ਅੱਜ ਵਾੜੇ ਭਾਈਕੇ ਦੇ ਵਿੱਚ ਇਹਨਾਂ ਲਾਠੀ ਚਾਰਜ ਕੀਤਾ, ਬਹੁਤ ਹੀ ਨਿੰਦਣਯੋਗ ਆ।
ਬਾਈ ਜੀ, ਕਹਿੰਦੇ ਸੀ ਪੰਜਾਬ ਦੇ ਮੁੱਖ ਮੰਤਰੀ ਕਹਿੰਦਾ ਸੀਗਾ ਮੈਂ ਧਰਨੇ ਪ੍ਰਦਰਸ਼ਨ ਨਹੀਂ ਲੱਗਣ ਦੇਵਾਂਗਾ, ਤੇ ਲ- ਗੱਲ ਜਿਹੜੀ ਹੈਗੀ ਆ ਉਹ ਮੰਨਾਂਗਾ, ਤੇ ਲੱਗਦਾ ਕਿਤੇ ਨਾ ਕਿਤੇ ਫਿਰ ਇਹ ਇਹ ਵੀ ਅ, ਉਹੀ ਗੱਲ ਹੋਊਗੀ।
ਬਈ ਇਹ ਕਹਿੰਦਾ ਸੀ ਨਾ ਮੈਂ ਆਮ ਕਿਸਾਨ ਦਾ ਪੁੱਤ ਹਾਂ, ਇਹ ਪਿੱਠ ਪਿੱਛੇ ਵਾਰ ਕੀਤਾਗਾ।
ਹਾਲਾਂਕਿ ਮੈਂ ਵੀ ਇੱਕ ਜ਼ਿਮੀਂਦਾਰ ਦਾ ਪੁੱਤ ਹਾਂ, ਪਰ ਇਹਨਾਂ ਨੇ ਧੱਕੇ ਨਾਲ ਮੀਟਿੰਗ ਵਿੱਚ ਸੱਦ ਕੇ ਉਹਨਾਂ ਨੂੰ ਧੱਕੇ ਨਾਲ ਡਿਟੇਨ ਕਰਨਾ ਤੇ ਉੱਥੇ ਰਾਤ ਨੂੰ ਖਨੌਰੀ ਤੇ ਤੇ ਸ਼ੰਭੂ ਤੇ ਲਾਠੀਚਾਰਜ ਕੀਤਾ, ਕਿੰਨੀ ਨੁਕਸਾਨ ਕੀਤੀ, ਉਹਦੀ ਭਰਪਾਈ ਕੌਣ ਕਰ ਸਕੂਗਾ ਕਰੂਗਾ?
ਇਹ ਇੱਕ ਪਾਸੇ ਮੀਟਿੰਗ ਕਰਦੇ ਕਰ- ਕਰਦੇ ਆ, ਇੱਕ ਪਾਸੇ ਅਚਾਨਕ ਆਇਆਂ ਨੂੰ ਡਿਟੇਨ ਕਰਦੇ ਆ, ਕੀ ਕਿਹੜੀ ਸ- ਕੀ ਹੋ ਗਿਆ?
ਕਿਹੜੀ ਧਾਰਾ 'ਚ ਲਿਖਿਆ ਹੈ?
ਇਹ ਕਾਨੂੰਨ ਦੇ ਵਿੱਚ ਤਾਂ ਲਿਖਿਆ ਨਹੀਂਗਾ ਬਾਈ ਜੀ ਹੈ, ਤੇ ਇਹ ਮ- ਮਤਲਬ ਪੁਲਿਸ ਨੂੰ ਭਗਵੰਤ ਮਾਨ ਨੇ ਇੰਨੀ ਖੁੱਲ੍ਹ ਛੋ- ਦੇ ਦਿੱਤੀ ਆ। ਜਿਵੇਂ ਪਿੱਛੇ ਤੁਸੀਂ ਦੇਖ ਰਿਹਾ ਕਰਨਲ ਦਾ ਮੁੱਦਾ ਕਿੰਨਾ ਭਖਿਆ ਹੋਇਆ, ਹਜੇ ਤੱਕ ਉਹ ਕਰਨਲ ਤੇ ਨਹੀਂ ਕੋਈ ਕਾਰਵਾਈ ਹੋਈ, ਤਾਂ ਸਾਡੇ ਵਰਗੇ ਆਮ ਜ਼ਿਮੀਂਦਾਰਾਂ ਤੇ ਕਾਰਵਾਈ ਦਾ ਤਾਂ ਮਸਲਾ ਨਾ ਨੂੰ ਨਾ ਨਾਮੁਨਾ ਨਾ ਜੀ ਆ।
ਜੀ ਜੀ ਲੋਕ
ਕੱਢਦੇ ਬਾਹਰ ਤੇ ਜ਼ਿਆਦਾ ਧੱਕਾ ਕਰਦੇ।
ਸਰਕਾਰ ਨੇ ਬਹੁਤ ਧੱਕਾ ਕੀਤਾ, ਜਿੰਨਾ ਵੀ ਕਹਿੰਦੇ ਹੋ ਸਰਕਾਰ ਨੇ ਧੱਕਾ ਕੀਤਾ, ਕਿਸਾਨਾਂ ਦੇ ਨਾਲ ਬਹੁਤ ਧੱਕਾ ਹੋਇਆ।
ਬਹੁਤ ਜ਼ਿਆਦਾ ਧੱਕਾ।
ਇਹੋ ਜਿਹਾ ਸ਼ਰਾਬੀ ਨਖਿੱਧ ਮੁੱਖ ਮੰਤਰੀ ਕਦੇ ਨਹੀਂ ਸੀ ਆਇਆ ਜਿਹੜਾ ਐਤਕੀ ਹੁਣ ਜਿੰਨੇ ਇਹਨੇ ਅਤਿਆਚਾਰ ਕਮਾਇਆ।
ਬਾਈ, ਤੁਸੀਂ ਤਾਂ ਗੱਲ ਕਰਦੇ ਸੀ ਮੋਦੀ ਦੀ ਕਿ ਮੋਦੀ ਸਾਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ, ਤੇ ਇਹ ਤਾਂ ਪੰਜਾਬ 'ਚ ਹੀ ਇਸ ਤਰ੍ਹਾਂ ਹੋ ਗਿਆ।
ਪੰਜਾਬ 'ਚ ਇਹ ਮੋਦੀ ਦੀ ਬੀ ਟੀਮ ਹੈ ਮੋਦੀ ਦੀ ਬੀ ਟੀਮ ਹੈ, ਮੋਦੀ ਦੇ ਨਾਲ ਰਲੇ ਹੋਏ ਆ।
ਜੀ।
ਪੰਜਾਬ ਸਰਕਾਰ ਮੋਦੀ ਦੇ ਨਾਲ ਰਲੀ ਹੋਈ ਹੈ, ਜੋ ਕਿ ਅੱਜ ਕਿਸਾਨਾਂ ਤੇ ਮਜ਼ਦੂਰਾਂ ਤੇ ਇਹਨਾਂ ਅਤਿਆਚਾਰ ਕੀਤਾ, ਘਰਾਂ ਦੇ ਵਿੱਚ ਵਾੜ ਤੇ ਆਹ ਕੋਈ ਅਸੀਂ ਪਾਕਿਸਤਾਨੀ ਨਹੀਂ ਗੇ ਜਿਹੜੇ ਸਾਡਾ ਬਾਰਡਰ ਬਣਾ ਛੱਡਿਆ।
ਜੀ।
ਵੇਖੋ ਸੜਕ ਦੇ ਉੱਤੇ ਕਿਵੇਂ ਹਜੇ ਤੱਕ ਵੀ ਫੋਰਸ ਖੜੀ ਹੈ।
ਜੀ।
ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਮੁੱਖ ਮੰਤਰੀ ਸਾਹਿਬ, ਇਹ ਬੜਾ ਟਾਈਮ ਜਿਹੜੀ ਗੱਲ ਸੁਣ ਤੂੰ ਬ- ਰਾਜਿਆਂ ਵਾਲੀ ਫੀਲਿੰਗ ਲੈਣਾ ਨਾ, ਇਹ ਬੜਾ ਟਾਈਮ ਨਹੀਂ ਗੀ, ਇਹ ਥੋੜਾ ਟਾਈਮ ਹੀ ਆ। ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਮੂੰਹ ਤੋੜਮਾ ਜਵਾਬ ਦੇਵਾਂਗੇ ਕਿਸਾਨਾਂ ਨੂੰ, ਜਿਹੜਾ ਤੂੰ ਅਤਿਆਚਾਰ ਕਰਕੇ ਅੱਜ ਡਾਂਗਾ ਮਾਰ ਕੇ ਉਹਨਾਂ ਦੀਆਂ ਪੱਗਾਂ ਲਾਹ ਕੇ ਅੱਜ ਤੂੰ ਇੰਨਾ ਅਤਿਆਚਾਰ ਕੀਤਾ, ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਮੂੰਹ ਤੋੜਮਾ ਜਵਾਬ ਦੇਵਾਂਗੇ।
ਅਸੀਂ ਸਾਡੇ ਰਿਸ਼ਤੇਦਾਰ ਵੀ ਆਏ ਸੀ, ਸਾਰੇ ਪਿੰਡਾਂ ਤੋਂ ਆ ਕੇ ਮੈਂ ਇੱਥੇ ਚਾਹ ਪੀ ਜਾਂਦਾ ਸੀ, ਤੇ ਪਰ ਆ ਕੇ ਸਾਨੂੰ ਬਹੁਤ ਧੱਕਾ ਕਰਿਆ।
ਘਰੇ ਆ ਗਏ?
ਭਾਈ ਸਾਡਾ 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 ਘਰ ਹੀ ਆ, ਸਾਡਾ ਘਰ ਹੀ ਆ। ਇੱਥੇ ਆ ਕੇ ਮੈਨੂੰ ਪੁਲਿਸ ਮੁਲਾਜ਼ਮ ਮੁਲਾਜ਼ਮ ਇਹ ਕਹਿੰਦੇ ਕਿ ਤੂੰ ਜਾ। ਮੈਂ ਮੈਂ ਨਹੀਂ ਜਾਂਦਾਗਾ। ਕਦੋਂ ਜਾਵਾਂ ਮੈਂ? ਮੈਂ ਮੇਰੇ ਰਿਸ਼ਤੇਦਾਰ ਆਏ, ਮੇਰੇ ਕੁੜਮ ਹੈ, ਜੁੜਮ ਹੈ, ਤੇ ਮੈਂ ਆ ਕੇ ਆ ਕੇ ਮੈਂ ਉਹਨੂੰ ਅਹ, ਚਾਹ ਪਾਣੀ ਪਿਆਉਂਗਾ।
ਕੀ ਕਹਿੰਦੇ, ਕਿੱਥੇ ਜਾ?
ਘਰੇ ਜਾ ਉਹਦੇ।
ਅੱਛਾ, ਘਰੇ ਜਾ ਕਹਿੰਦੇ।
ਮੈਂ ਮੈਂ ਨਹੀਂ ਜਾਂਦਾਗਾ, ਮੈਂ ਘਰ ਜਾਂਦੇ ਨਹੀਂ ਮੈਂ ਤੇ ਚਾਹ
ਮਤਲਬ ਜਿਹੜਾ ਚਲੋ ਧਰਨਾ ਉਹ ਤਾਂ ਖਨੌਰੀ ਬਾਰਡਰ ਤੇ ਸੀ।